ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਅਸੀਂ ਤਾਂ ਵਕੀਲ ਹੈ ਤੇ ਵਕੀਲ ਨੇ ਤਾਂ ਦਲੀਲ ਦੇਣੀ ਹੈ, ਫੈਸਲਾ ਜਿਹੜਾ ਹੈ ਉਹ ਜੱਜ ਨੇ ਕਰਨਾ ਹੈ ਤੇ ਜੱਜ ਜਿਹੜੇ ਹੈ ਪੰਜਾਬ ਦੇ ਲੋਕ ਹੈ। ਮੁਕੱਦਮਾ ਬਹੁਤ ਸਟਰੋਂਗ ਹੈ, ਬੜਾ ਮਜ਼ਬੂਤ ਮੁਕੱਦਮਾ ਹੈ ਤੇ ਜੇ ਜੱਜ ਕੱਲਾ ਸਾਡੀ ਦਲੀਲ ਸੁਣ ਲੇ, ਮੁਕੱਦਮਾ ਸੁਣ ਲੇ, ਫੈਸਲਾ ਜੋ ਵੀ ਪੰਜਾਬ ਦੇ ਲੋਕ ਕਰਨਗੇ ਸਾਡੇ ਸਿਰ ਮੱਥੇ ਤੇ, ਅਸੀਂ ਮਨਜ਼ੂਰ ਕਰਾਂਗੇ। ਹਰੇਕ ਪਰਿਵਾਰ ਦੇ ਚੁੱਲ੍ਹਿਆਂ ਤੱਕ ਪਹੁੰਚ ਕੇ ਅਸੀਂ ਆਪਣਾ ਮੁਕੱਦਮਾ ਸੁਣਾਉਣਾ, ਕੇਸ ਸੁਣਾਉਣਾ ਬਸ। ਮਈ ਨੂੰ ਸਾਡੀ ਮੈਂਬਰਸ਼ਿਪ ਡਰਾਈਵ ਜਿਹੜੀ ਹੈ ਮੁਕੰਮਲ ਹੋਏਗੀ। ਇੱਕ ਵਾਰੀ ਸਾਡੀ ਮੈਂਬਰਸ਼ਿਪ ਟੋਟਲ ਫਾਈਨਲ ਹੋ ਗਈ ਵੀ ਕਿੰਨੀ ਹੈ, ਕਿਹੜੇ ਕਿਹੜੇ ਜ਼ਿਲ੍ਹਿਆਂ ਤੋਂ ਹੈ, ਤਾਂ ਜੂਨ ਦੇ ਮਹੀਨੇ ਦੇ ਵਿੱਚ ਸਾਡੇ ਆਰਗੇਨਾਈਜੇਸ਼ਨਲ ਇਲੈਕਸ਼ਨ ਜਿਹੜੇ ਆ ਉਹ ਅਸੀਂ ਪੂਰੇ ਕਰ ਦਾਂਗੇ। ਮੈਂ ਪੂਰੀ ਉਮੀਦ ਹੈ ਕਿ 30 ਜੂਨ ਤੱਕ ਜਿਹੜਾ, ਮਤਲਬ 3 ਮਹੀਨਿਆਂ 'ਚ ਅਸੀਂ PARTY ਖੜੀ ਕਰ ਦਾਂਗੇ। ਕਿ ਪੰਜਾਬ ਦੇ ਲੋਕ ਆਸ ਰੱਖਦੇ ਆ ਕਿ ਚੰਗੇ ਬੰਦਿਆਂ ਨਾਲ ਸੰਗਤ ਹੋਵੇ। ਇਸ਼ੂਜ਼ ਜਿਹੜੇ ਪੰਜਾਬ ਦੇ ਸਾਹਮਣੇ ਆ ਉਹ ਪਹਾੜਾਂ ਤੋਂ ਵੀ ਵੱਡੇ ਵੱਡੇ ਬਣ ਚੁੱਕੇ ਆ, ਚਾਹੇ ਉਹ ਅਨਇੰਪਲੋਇਮੈਂਟ ਦਾ ਹੈ, ਚਾਹੇ ਉਹ ਕਰਪਸ਼ਨ ਦਾ ਹੈ, ਚਾਹੇ ਉਹ ਪਾਵਰਟੀ ਦਾ ਹੈ, ਚਾਹੇ ਉਹ lack of access to election ਬੜਾ ਕਰੀਬ ਆ ਚੁੱਕਿਆ ਹੈ। ਇਹ ਲੋੜ ਹੈ, ਜ਼ਰੂਰੀਆਤ ਵਕਤ ਹੈ ਕਿ ਪੰਜਾਬ ਦੀਆਂ ਸਿਆਸੀ ਪਾਰਟੀਆਂ ਹੁਣ ਇਹਨਾਂ ਗੱਲਾਂ ਤੇ ਜ਼ਰੂਰ ਆਉਣ। ਇਹਨੂੰ ਲੀਡਰ, ਮਤਲਬ ਪੰਜਾਬ ਦੀ ਜਨਤਾ ਹੁਣ ਹੱਲ ਚਾਹੁੰਦੀ ਹੈ। ਇਹ ਜਿਹੜੇ ਮਿਸ਼ਰ ਦੇ ਜਰਾਸੀਮ ਹੈ ਉਹ ਹੁਣ ਪੰਜਾਬ 'ਚ ਪਹੁੰਚ ਚੁੱਕੇ ਆ, ਲੋਕ ਇਨਸਾਫ ਚਾਹੁੰਦੇ।